ਸਾਡਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਜੇਕਰ ਕੋਈ ਵੀ ਬੰਦਾ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਇਸ ਵੀਰ ਦੀ ਮਦਦ ਕਰਦਾ,
ਦਿਹਾੜੀ ਜੋਤਾ ਕਰਦੇ ਵੀਰੇ, ਨਰੇਗਾ 'ਚ ਕੰਮ ਕਰਦੇ ਆ।
ਸੜਕਾਂ 'ਤੇ ਵੀ ਲੰਗਰ ਲਾਉਂਦੇ ਹਾਂ।
ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ।
ਵੀ ਫਿਕਰ ਲੱਗਿਆ ਪਿਆ, ਆਪਦੀ ਵੀ ਦਵਾਈ ਦੀ ਟੈਨਸ਼ਨ ਆ।
ਜਿਨ੍ਹਾਂ ਦੀ ਉਮਰ ਪੜ੍ਹਨ ਲਿਖਣ ਦੀ ਹੈ, ਪਰ ਅਜੋ ਪੈਸਿਆਂ ਦਾ ਕਰਕੇ ਘਰੇ ਬੈਠੇ ਆ।
ਸਾਡੀ ਮਦਦ ਕਰੀ ਜਾਵੇ, ਹੱਥ ਬੰਨ੍ਹ ਕੇ ਬੇਨਤੀ ਹੈ ਕਿਸੇ ਵੀ।
ਅਸੀਂ ਤੁਹਾਡੇ ਤੱਕ ਲੋੜਵੰਦ ਪਰਿਵਾਰਾਂ ਦੀ ਵੀਡੀਓ ਪਾਉਂਦੇ ਹਾਂ, ਤੁਸੀਂ ਹਮੇਸ਼ਾ ਚੜ੍ਹ ਵੱਧ ਕੇ ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਹੋ।
ਨਹੀਂ ਮਿਲਦੀ ਨਹੀਂ ਘਰੇ, ਦਿਹਾੜੀ ਜੁੱਟਿਆਂ ਤਾਂ ਦਵਾਈ ਮੁੱਢ ਮਿਲ ਜਾਏ, ਉਹ ਨਹੀਂ ਮਿਲਦੀ ਨਹੀਂ।
ਇੱਕ ਧੀ ਮੁਟਿਆਰ ਆ, ਦੂਜੀ ਵੀ ਮੁਟਿਆਰ ਹੋਣ ਵਾਲੀ, ਇੱਕ ਬੱਚਾ ਛੋਟਾ ਜਿਹਾ।
Janta di awaz ਚੰਦ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਬੀਹਲੇ, ਜਿੱਥੇ ਕਿ ਸਾਡੇ ਨਾਲ ਲੋੜਵੰਦ ਪਰਿਵਾਰ ਮੌਜੂਦ ਹੈ। ਜਿਵੇਂ ਕਿ ਇਸ ਵੀਰ ਦਾ 6-7 ਸਾਲ ਤੋਂ ਪਹਿਲਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਤਾਂ ਜਿਹੜਾ ਇਸ ਵੀਰ ਦਾ ਇਲਾਜ ਆ ਉਹ ਪ੍ਰੋਪਰ ਨਹੀਂ ਹੋਇਆ। ਬੇਸ਼ੱਕ ਬਹੁਤ ਸਾਰੇ ਦੋਸਤਾਂ ਨੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਫਿਰ ਵੀ ਜਿਹੜਾ ਇਲਾਜ ਆ ਇਹਨਾਂ ਦਾ ਸਹੀ ਤਰੀਕੇ ਨਾਲ ਨਹੀਂ ਹੋਇਆ। ਅੱਜ ਪੈਸੇ ਤੋਂ ਬਿਨਾਂ ਉਹ ਘਰੇ ਬੈਠੇ ਨੇ। ਗੱਲਬਾਤ ਕਰਦੇ ਬਾਈ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਗਾ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ?
ਇਸ ਟਾਈਮ ਦੇ ਵਿੱਚ ਘਰ ਦੇ ਵਿੱਚ ਕੁਛ ਚੀਜ਼ ਨਹੀਂ ਹੈਗੀ, ਜਿਹੜਾ ਪੈਸਾ ਟਕਾ ਸੀ ਸਭ ਲੱਗ ਚੁੱਕਿਆ ਇਹਦੇ ਉੱਤੇ। ਹਰ ਇੱਕ ਚੀਜ਼ ਵੱਲੋਂ ਤੰਗੀ ਆ। ਬੱਚਿਆਂ ਦੀ ਪੜ੍ਹਾਈ ਚੱਲ ਰਹੀ ਹੈ, ਇੱਕ ਨੌਵੀਂ 'ਚ ਪੜ੍ਹਦਾ, ਇੱਕ ਸੱਤਵੀਂ 'ਚ ਪੜ੍ਹਦਾ, ਇੱਕ ਪੰਜਵੀਂ 'ਚ ਆ ਬੱਚਾ ਗੁੱਡੀ। ਅਤੇ ਹੁਣ ਉਹਨਾਂ ਨੂੰ ਪੜ੍ਹਾਉਣ ਦਾ ਵੀ ਫਿਕਰ ਲੱਗਿਆ ਪਿਆ, ਆਪਦੀ ਵੀ ਦਵਾਈ ਦੀ ਟੈਨਸ਼ਨ ਆ। ਇਸ ਟਾਈਮ ਦੇ ਵਿੱਚ ਨਾ ਕੁਛ ਦਵਾਈ ਲੈਣ ਨੂੰ ਆ ਕੋਲੇ, ਨਾ ਬੱਚਿਆਂ ਦੀ ਪੜ੍ਹਾਈ ਕਰਾਉਣ ਨੂੰ ਆ। ਹੈ ਆਪਦੀ ਪੂਰੀ ਤੰਗੀ ਦੇ ਵਿੱਚ ਬੈਠੇ ਹਾਂ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਸ ਮੇਰਾ ਕੋਈ ਭਰਾ ਜੇ ਮਦਦ ਕਰਨੀ ਚਾਹੁੰਦਾ ਕਿਸੇ ਵੀ ਵਜ੍ਹਾ ਦੀ, ਜਾਂ ਕੋਈ ਸੌਦੇ ਸਮਾਨ ਦੀ ਜਾਂ ਕੋਈ ਪੈਸੇ ਟਕੇ ਦੀ, ਉਹਦਾ ਬੜਾ ਧੰਨਵਾਦ ਹੋਊਗਾ ਮੇਰੇ ਭਰਾ ਦਾ। ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡਾ ਇਹ ਚੀਜ਼ ਦਾ ਇਲਾਜ ਕਰਵਾਇਆ ਜਾਵੇ।
ਤੁਹਾਡਾ ਜਿਹੜਾ ਐਕਸੀਡੈਂਟ ਹੋਇਆ ਸੀ ਕਿੰਨਾ ਪਹਿਲਾਂ ਹੋਇਆ ਸੀਗਾ ਜੀ? ਕਿਸ ਚੀਜ਼ ਨਾਲ ਹੋਇਆ ਸੀਗਾ?
ਮੋਟਰਸਾਈਕਲ ਨਾਲ ਹੋਇਆ ਸੀਗਾ ਜੀ। ਮੋਟਰਸਾਈਕਲ 'ਤੇ ਸੀਗੇ ਅਤੇ ਮਾਰਿਆ ਵਿੱਚ ਲਿਆ ਕੇ ਇੱਥੇ ਖੜ੍ਹੇ ਤੇ ਉਹਦੇ ਨਾਲ ਪੱਟ ਟੁੱਟ ਗਿਆ। ਫਿਰ ਪੱਟ ਤਿੰਨ ਵਾਰੀ ਆਪਰੇਸ਼ਨ ਹੋ ਚੁੱਕਿਆ ਇਸ ਲੱਤ ਦਾ। ਉਸੇ ਥਾਂ ਤੋਂ ਹੀ ਟੁੱਟ ਜਾਂਦੀ ਹੈ, ਉਸੇ ਥਾਂ ਤੋਂ ਹੀ ਟੁੱਟ ਜਾਂਦੀ ਹੈ। ਪਹਿਲੀ ਵਾਰ ਤਾਂ 3 ਮਹੀਨਿਆਂ ਬਾਅਦ ਹੀ ਟੁੱਟ ਗਈ ਸੀ ਦੁਬਾਰੇ, ਅਤੇ ਉਦੋਂ ਬਾਅਦ ਫਿਰ 11 ਮਹੀਨਿਆਂ ਬਾਅਦ ਟੁੱਟੀ, ਅਤੇ ਫਿਰ 13 ਮਹੀਨਿਆਂ ਬਾਅਦ ਟੁੱਟੀ ਸੀ ਜਾ ਕੇ।
ਅੱਛਾ ਵੀਰੇ, ਜਿਵੇਂ ਪਿੰਡ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਹੁੰਦੀਆਂ ਨੇ, ਪੰਚਾਇਤ ਹੁੰਦੀ ਆ, ਪਿੰਡ ਦੇ ਮੋਹਤਬਰ ਬੰਦੇ ਵੀ ਕਈ ਵਾਰੀ ਸਹਿਯੋਗ ਕਰ ਦਿੰਦੇ ਆ, ਹੈ ਨਾ?
ਹਾਂਜੀ।
ਤੁਹਾਡੀ ਕਿਸੇ ਨੇ ਮਦਦ ਨਹੀਂ ਕੀਤੀ?
ਮਦਦ ਕੀਤੀ ਹੈ ਜੀ, ਕਈ ਵੀਰਾਂ ਨੇ ਕੀਤੀ ਹੈ, ਜਾਣੀ ਜਿਨ੍ਹਾਂ ਦੇ ਜੈਸੇ ਮੈਂ ਨਾਮ ਨਹੀਂ ਜਾਣਦਾ, ਬਾਹਰੋਂ ਬੰਦੇ ਆਏ ਨੇ, ਕੋਈ 1000, ਕੋਈ 1500 ਪੈਸਾ ਵੀ ਦੇ ਕੇ ਗਏ ਨੇ, ਸੌਦਾ ਵੀ ਛੱਡ ਕੇ ਗਏ ਨੇ ਦੋ ਵਾਰੀ। ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ, ਪਰ ਉਹ ਸਾਡੀ ਜਾਣੀ ਇਸ ਟਾਈਮ ਦੇ ਵਿੱਚ ਆ ਪੂਰੀ ਤੰਗੀ ਦੇ ਵਿੱਚ, ਜਿੰਨੀ ਵੀ ਤੰਗੀ ਕਹਦੇ ਉਨੀ ਤੰਗੀ ਹੈ, ਜਾਣੀ ਮੂੰਹ ਨਾਲ ਨਹੀਂ ਦੱਸਿਆ ਜਾਂਦਾ ਤੰਗੀ ਨੂੰ।
ਸਾਡੇ ਚੈਨਲ ਦੇ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਆ, ਕੀ ਕਹਿਣਾ ਚਾਹੋਗੇ?
ਅਸੀਂ ਤੇ ਕਹਿੰਦੇ ਵੀ ਸਾਡੀ ਮਦਦ ਕਰੀ ਜਾਵੇ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਵੀ ਵਜ੍ਹਾ ਦੀ ਮਦਦ ਜਿਹੜੀ ਮੇਰਾ ਭਰਾ ਮਦਦ ਕਰਦਾ ਉਹਦੀ ਬੜਾ ਧੰਨਵਾਦ ਹੋਵੇਗਾ। ਅਸੀਂ ਉਹਦਾ ਦਿਲੋਂ ਸਵਾਗਤ ਕਰਾਂਗੇ ਅਤੇ ਉਹਦੇ ਹੱਕ ਦੇ ਵਿੱਚ ਇਹੀ ਦੁਆਵਾਂ ਕਰਾਂਗੇ ਵੀ ਉਹਦੀ ਚੜ੍ਹਦੀ ਕਲਾ ਰਹੇ।
ਸਾਡੇ ਨਾਲ ਭੈਣ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭੈਣੇ, ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਜੋਤਾ ਕਰਦੇ ਵੀਰੇ, ਨਰੇਗਾ 'ਚ ਕੰਮ ਕਰਦੇ ਆ।
ਤਾਂ ਵੀਰ ਨੂੰ ਕਿੰਨਾ ਟਾਈਮ ਹੋ ਗਿਆ ਮੰਜੇ 'ਤੇ ਪਏ ਨੂੰ?
ਇਹਨੂੰ 7 ਸਾਲ ਹੋ ਗਏ ਮੰਜੇ 'ਤੇ ਬੈਠੇ ਨੂੰ।
ਕਿੰਨੇ ਬੱਚੇ ਤੁਹਾਡੇ?
ਸਾਡੇ ਤਿੰਨ ਹੈਗੇ, ਦੋ ਕੁੜੀਆਂ ਇੱਕ ਮੁੰਡਾ ਗਾ।
ਅੱਛਾ, ਜਿਵੇਂ ਭੈਣੇ ਤੁਸੀਂ ਕੰਮਕਾਰ ਵੀ ਕਰਦੇ ਹੋ ਅਤੇ ਵੀਰ ਨੂੰ ਵੀ ਸਾਂਭਦੇ ਹੋ, ਦਵਾਈ ਬੂਟੀ ਲੈ ਆਉਂਦੇ ਜੇ ਨਹੀਂ ਮਿਲਦੀ?
ਨਹੀਂ ਮਿਲਦੀ ਨਹੀਂ, ਘਰੇ ਦਿਹਾੜੀ ਜੁੱਟਿਆਂ ਤਾਂ ਦਵਾਈ ਮੁੱਢ ਮਿਲ ਜਾਏ, ਉਹ ਨਹੀਂ ਮਿਲਦੀ ਨਹੀਂ।
ਤਾਂ ਘਰ ਦੇ ਵਿੱਚ ਇਹਨਾਂ ਤੋਂ ਬਿਨਾਂ, ਕਮਾਈ ਤੋਂ ਬਿਨਾਂ ਇਹੀ ਕਮਾਉਣ ਵਾਲੇ ਸੀਗੇ?
ਹਾਂਜੀ, ਇਹੀ ਹੈ ਕਮਾਉਣ ਵਾਲੇ ਸੀਗੇ।
ਅਤੇ ਘਰ ਦੇ ਹਾਲਾਤ ਕਿੱਦਾਂ?
ਬਹੁਤ ਹਾਲਤ ਬੁਰੀ ਆ, ਮਾਰੇ ਆ ਜੀ। ਹਾਂ।
ਹਾਂਜੀ ਪੁੱਤਰ, ਕੀ ਕਹਿਣਾ ਚਾਹੋਗੇ? ਤੁਹਾਡੇ ਫਾਦਰ ਸਾਹਿਬ ਬਿਮਾਰ ਨੇ। ਸਾਡੇ ਨਾਲ ਇਹਨਾਂ ਦਾ ਛੋਟਾ ਬੇਟਾ ਮੌਜੂਦ ਹੈ, ਜਿਨ੍ਹਾਂ ਦੀ ਉਮਰ ਪੜ੍ਹਨ ਲਿਖਣ ਦੀ ਹੈ, ਪਰ ਅਜੋ ਪੈਸਿਆਂ ਦਾ ਕਰਕੇ ਘਰੇ ਬੈਠੇ ਆ। ਆਪਾਂ ਗੱਲ ਕਰਦੇ ਹਾਂ ਬੱਚੇ ਦੇ ਨਾਲ ਵੀ ਕਿ ਉਹਨਾਂ ਕੀ ਕਹਿਣਾ। ਹਾਂਜੀ ਪੁੱਤਰ, ਕੀ ਕਹਿਣਾ ਚਾਹੋਗੇ?
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰੇ ਪਿਤਾ ਜੀ ਮੰਜੇ 'ਤੇ ਉੱਠ ਖੜ੍ਹਨ ਅਤੇ ਜਿਹੜੀ ਸਾਡੀ ਦੋ ਵਕਤ ਦੀ ਰੋਟੀ ਉਹ ਪੂਰੀ ਕਰ ਸਕਣ ਅਤੇ ਜੋ ਸਾਡੀ ਪੜ੍ਹਾਈ ਲਿਖਾਈ ਆ ਉਹਨਾਂ ਵਿੱਚ ਸਾਡੀ ਮਦਦ ਕਰ ਸਕੇ ਅਤੇ ਸਾਡੇ ਕੰਮ ਕਾਰ ਵਿੱਚ ਮਦਦ ਕਰ ਸਕੇ।
ਸਾਡੇ ਚੈਨਲ ਰਾਹੀਂ ਪੂਰੀ ਦੁਨੀਆ ਦੇਖਦੀ ਹੈ, ਕੀ ਬੇਨਤੀ ਕਰਦੇ ਹੋ?
ਸਾਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਡੇ ਘਰ ਵਿੱਚ ਆ ਕੇ ਸਾਰੇ ਦੇਖਣ ਅਤੇ ਪਿਤਾ ਨੂੰ ਵਧੀਆ ਇਲਾਜ ਕੀਤਾ ਜਾਵੇ।
ਇਹ ਸੀਗਾ ਸਾਡੇ ਨਾਲ ਇਹਨਾਂ ਦਾ, ਇਸ ਵੀਰ ਦਾ ਬੇਟਾ। ਤਾਂ ਇਸ ਪਰਿਵਾਰ ਦੇ ਤਿੰਨ ਬੱਚੇ ਨੇ, ਤਿੰਨ ਬੱਚੇ ਨੇ ਜੀ, ਤਿੰਨ ਬੱਚੇ ਨੇ। ਕਮਾਉਣ ਵਾਲਾ ਸੀ, ਉਹ ਘਰੇ ਬੈਠੇ ਨੇ। ਜਦ ਕਹਿੰਦੇ ਨੇ ਕਮਾਉਣ ਵਾਲਾ ਘਰ ਬੈਠ ਜਾਵੇ ਤਾਂ ਪੂਰੇ ਘਰ ਦਾ ਜਿਹੜਾ ਸਰਕਲ ਆ, ਢਾਂਚਾ ਹਿੱਲ ਜਾਂਦਾ। ਇਸ ਵੀਰ ਨੂੰ ਮੰਜੇ 'ਤੇ ਪਏ ਨੂੰ ਪੂਰੇ 7 ਸਾਲ ਹੋ ਗਏ। ਜੇਕਰ ਬੰਦਾ ਇੱਕ ਦਿਨ ਮਜ਼ਦੂਰੀ ਕਰਨ ਨਾ ਜਾਵੇ ਤਾਂ ਉਹਦਾ ਇੱਕ ਹਫ਼ਤੇ ਦਾ ਸਰਕਲ ਹਿੱਲ ਜਾਂਦਾ, ਪਰ ਇਸ ਵੀਰ ਨੂੰ 7 ਸਾਲ ਹੋ ਗਏ। 7 ਸਾਲਾਂ ਵਿੱਚ ਇਸ ਪਰਿਵਾਰ ਨੇ ਕਿਹੜੀਆਂ-ਕਿਹੜੀਆਂ ਦਿੱਕਤਾਂ, ਕਿਵੇਂ ਪੀੜਤਾਂ ਦਾ ਸਾਹਮਣਾ ਕੀਤਾ ਹੋਊਗਾ, ਤੁਹਾਨੂੰ ਉਹਨਾਂ ਨੇ ਦੱਸਿਆ। ਜਿਵੇਂ ਅਕਸਰ ਅਸੀਂ ਤੁਹਾਡੇ ਤੱਕ ਲੋੜਵੰਦ ਪਰਿਵਾਰਾਂ ਦੀ ਵੀਡੀਓ ਪਾਉਂਦੇ ਹਾਂ, ਤੁਸੀਂ ਹਮੇਸ਼ਾ ਚੜ੍ਹ ਵੱਧ ਕੇ ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਹੋ। ਜੇਕਰ ਕੋਈ ਵੀ ਬੰਦਾ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਇਸ ਵੀਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ।
ਦੋਸਤੋ, ਜਿਵੇਂ ਤੁਹਾਨੂੰ ਅਸੀਂ ਇੱਕ ਪਹਿਲਾਂ ਵੀ ਤੁਹਾਡੇ ਨਾਲ ਇੱਕ ਜ਼ਿਕਰ ਕੀਤਾ ਸੀ ਕਿ ਅਸੀਂ ਇੱਕ ਆਪਣੀ ਸੰਸਥਾ ਬਣਾਈ ਆ। ਉਸ ਸੰਸਥਾ ਦੇ ਵਿੱਚ ਜਿਵੇਂ ਇਸ ਵੀਰ ਲੋੜਵੰਦ ਪਰਿਵਾਰ ਹੈ, ਉਸ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ ਦਾ ਅਸੀਂ ਵੀ ਇੱਕ ਜ਼ਰੀਆ ਬਣੇ ਹਾਂ। ਸਾਡੀ ਇਸ ਵੀਡੀਓ ਪਾਉਣ ਦੇ ਨਾਲ ਤੁਸੀਂ ਇਸ ਵੀਰ ਦੀ ਮਦਦ ਕਰਦੇ ਹੋ। ਤੁਹਾਡੀ ਮਦਦ ਦੇ ਨਾਲ ਇਸ ਵੀਰ ਮੰਜੇ ਤੇ ਉੱਠ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਇਸ ਬੀਹਲੇ ਪਿੰਡ ਦੇ ਇਸ ਵੀਰ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ-ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। ਪਰ ਜਾਂਦੇ ਜਾਂਦੇ ਦੋਸਤੋ, ਅਸੀਂ ਤੁਹਾਨੂੰ ਇੱਕ ਹੋਰ ਵੀ ਇਹ ਕਹਿਣਾ ਬਹੁਤ ਜ਼ਰੂਰੀ ਸਮਝਦੇ ਹਾਂ। ਸਾਡੇ ਨਾਲ ਮੇਰੇ ਦੋਸਤ ਲਖਵੀਰ ਸਿੰਘ ਬਾਗਾ, ਜਿਨ੍ਹਾਂ ਨੇ ਇਸ ਵੀਰ ਦਾ ਮੇਰੇ ਨਾਲ ਜ਼ਿਕਰ ਕੀਤਾ ਸੀ ਔਰ ਇਸ ਵੀਰ ਬਾਰੇ ਦੱਸਿਆ ਕਿ ਵੀ ਉਹ ਬਹੁਤ ਪਰਿਵਾਰ ਲੋੜਵੰਦ ਪਰਿਵਾਰ ਹੈ। ਅੱਜ ਸਾਡੇ ਨਾਲ ਉਹ ਵੀ ਮੌਜੂਦ ਹੈ। ਆਪਾਂ ਉਹਨਾਂ ਦੀ 2 ਮਿੰਟ ਤੁਹਾਡੇ ਨਾਲ ਗੱਲ ਕਰਾਵਾਂਗੇ ਕਿ ਉਹਨਾਂ ਦਾ ਵੀ ਇਸ ਪਰਿਵਾਰ ਦੇ ਕੀ ਕਹਿਣਾ ਗਾ। ਸਾਡੇ ਨਾਲ ਲਖਵੀਰ ਸਿੰਘ, ਜੋ ਪੱਤਰਕਾਰ ਨੇ Janta di awaz ਅਖਬਾਰ ਦੇ, ਇਹਨਾਂ ਨੇ ਇਸ ਵੀਰ ਬਾਰੇ ਦੱਸਿਆ ਕਿ ਲੋੜਵੰਦ ਪਰਿਵਾਰ ਨੇ ਮਦਦ ਹੋਣੀ ਚਾਹੀਦੀ ਆ। ਗੱਲਬਾਤ ਕਰਦੇ ਹਾਂ ਲਖਵੀਰ ਸਿੰਘ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ। ਹਾਂਜੀ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਜੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਹ ਮੈਂ ਤਾਂ ਸਿੱਖ ਸੰਗਤ ਨੂੰ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਸੜਕਾਂ 'ਤੇ ਵੀ ਲੰਗਰ ਲਾਉਣੇ ਆ, ਬਹੁਤ ਆਪਣੇ 'ਚ ਵਾਹਿਗੁਰੂ ਨੇ ਕਿਰਪਾ ਕੀਤੀ ਹੋਈ ਆ। ਇਹ ਵੀਰ ਦੇ ਇਸ ਵਕਤ ਇੰਨੇ ਹਾਲਾਤ ਮਾੜੇ ਆ ਵੀ ਇੱਕ ਟਾਈਮ ਦੀ ਰੋਟੀ ਪੱਕਣੀ ਵੀ ਔਖੀ ਹੋਈ ਪਈ ਆ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਪੈਸੇ ਦੇ ਦਿਓ। ਜੇ ਕੋਈ ਬੰਦਾ ਜਿਵੇਂ ਇਹਦੀ ਮਦਦ ਕਰ ਸਕਦਾ, ਪੈਸੇ ਨਾਲ ਕਰ ਸਕਦਾ, ਚਾਹੇ ਇਹਦਾ ਇਲਾਜ ਕਰਾ ਸਕਦਾ, ਚਾਹੇ ਇਹਦੇ ਘਰ ਰਾਸ਼ਨ ਦੇ ਸਕਦਾ, ਤੁਸੀਂ ਆ ਕੇ ਪਿੰਡ ਬੀਹਲੇ 'ਚ ਇਹਦੇ ਘਰ ਦੇ ਹਾਲਾਤ ਦੇਖ ਸਕਦੇ ਹੋ। ਇੱਕ ਧੀ ਮੁਟਿਆਰ ਆ, ਦੂਜੀ ਵੀ ਮੁਟਿਆਰ ਹੋਣ ਵਾਲੀ, ਇੱਕ ਬੱਚਾ ਛੋਟਾ ਜਿਹਾ ਆਪ ਹੀ ਪਿਆ। ਜੇ ਰੱਬ ਨਾ ਕਰੇ ਕੋਈ ਅਣਹੋਣੀ ਹੋ ਗਈ, ਇਹਦੇ ਬੱਚੇ ਜਮਾਂ ਰੁਲ ਜਾਣਗੇ। ਨਾ ਇਹਦੇ ਅੱਗੇ ਆ ਕੋਈ, ਨਾ ਕੋਈ ਪਿੱਛੇ ਆ, ਜੇ ਨਾ ਇਹਦੇ ਕੋਈ ਪੂੰਜੀ ਆ। ਜੇ ਪੂੰਜੀ ਹੁੰਦੀ ਤਾਂ ਆਪਾਂ ਵੀਡੀਓ ਬਣਾਉਂਦੇ ਨਾ। ਇਸ ਕਰਕੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿੰਨੀ ਹੋ ਸਕੇ ਇਹ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਆਪ ਦਾ ਧੰਨਵਾਦ ਕੀਤਾ ਜਾਊਗਾ ਜੀ।
ਬਹੁਤ ਹੀ ਵਧੀਆ ਲਖਵੀਰ ਸਿੰਘ ਨੇ ਤੁਹਾਨੂੰ ਗੱਲ ਦੱਸੀ ਆ ਕਿ ਇਸ ਵੀਰ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ, ਬੇਟੀਆਂ ਵਿਆਹੁਣ ਦੇ ਕਾਬਲ ਹੈ। ਜਦ ਇਸ ਵੀਰ ਨੂੰ ਦੋ ਵਕਤ ਦੀ ਰੋਟੀ ਨਹੀਂ ਸੇਵਣੀ ਹੁੰਦੀ ਤਾਂ ਬੱਚਿਆਂ ਦਾ ਵਿਆਹ ਕਿਵੇਂ ਕਰੇਗਾ, ਤੁਹਾਨੂੰ ਆਪ ਹੀ ਪਤਾ ਹੈ ਨਾ। ਤਾਂ ਵੀਰ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਜਿਹੜਾ ਗੁਰੂ ਦਾ ਗੋਲਕ ਹੁੰਦਾ, ਗਰੀਬ ਦਾ ਮੂੰਹ ਹੁੰਦਾ। ਜੇਕਰ ਕੋਈ ਬੰਦਾ ਚੜ੍ਹ ਵੱਧ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਸਾਡੀ ਇਹ ਨਿੱਕੀ ਜਿਹੀ ਕੋਸ਼ਿਸ਼ ਵਿੱਚ ਅਸੀਂ ਕਾਮਯਾਬ ਹੋਏ ਹਾਂ। ਇਸੇ ਤਰ੍ਹਾਂ ਜਿਵੇਂ ਤੁਹਾਨੂੰ ਇਸ ਵੀਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਮੈਂ ਹੋਰ ਵੀ ਇਸੇ ਤਰ੍ਹਾਂ ਨਵੀਂ ਨਵੀਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।